ਕਿੰਨੇ ਪਾਪ ਬੋਲਦੇ। ਹੋ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ ਵੇ, ਸਾਡੇ ਬੱਲੇ ਹਰ ਕਾਲ ਬੋਲਦੇ। ਹੋ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ ਵੇ, ਸਾਡੇ ਬੱਲੇ ਹਰ ਕਾਲ ਬੋਲਦੇ।
ਨਜ਼ਰਾ ਬਦਲੋ, ਨਜ਼ਾਰੇ ਬਦਲ ਜਾਂਦੇ ਨੇ। ਸੋਚ ਬਦਲੋ, ਸਿਤਾਰੇ ਬਦਲ ਜਾਂਦੇ ਨੇ। ਕਿਸ਼ਤੀਆਂ ਬਦਲਣ ਦੀ ਜ਼ਰੂਰਤ ਨਹੀਂ, ਦਿਸ਼ਾ ਬਦਲੋ, ਕਿਨਾਰੇ ਬਦਲ ਜਾਂਦੇ ਨੇ। Gandhisir.com ਦੀ ਹੋਣਹਾਰ Team ਨੇ ਇੱਕ ਵਾਰੀ ਫੇਰ ਮਾਰੀਆਂ ਮੱਲਾਂ। ਇੱਕ ਦਿਨ ਦੇ ਵਿੱਚ ਆਇਆ ਯੂਕੇ ਦਾ ਵੀਜ਼ਾ, ਤਿੰਨ ਆਏ ਕੈਨੇਡਾ ਦੇ ਟੂਰਿਸਟ ਵੀਜ਼ੇ ਔਰ ਪੰਜ ਵੀਜ਼ੇ ਕੈਨੇਡਾ ਦੇ ਸਟੱਡੀ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਸਟੂਡੈਂਟ ਐਵੇਂ ਦਾ ਸੀ ਜਿਸ ਦੇ ਦੋ ਮੋਡਿਊਲ ਦੇ ਵਿੱਚੋਂ 5.5 ਬੈਂਡ ਸੀ ਤੇ ਨਤੀਜਾ ਤੁਹਾਡੇ ਸਾਹਮਣੇ ਹੈ। ਅਗਰ ਤੁਸੀਂ ਵੀ ਹੋਣਾ ਚਾਹੁੰਦੇ ਹੋ ਨੈਕਸਟ, ਤਾਂ ਅੱਜ ਹੀ ਆਓ, ਕਰੋ ਅਪਲਾਈ ਆਪਣੀ ਫਾਈਲ ਕੈਨੇਡਾ, ਆਸਟ੍ਰੇਲੀਆ, ਯੂਕੇ, ਨਿਊਜ਼ੀਲੈਂਡ, ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ। ਐਡਰੈਸ ਨੋਟ ਕਰ ਲਓ, gandhisir.com। For more inquiry ਤੁਸੀਂ ਸਾਡੇ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਤੇ ਜੁੜੇ ਰਹੋ ਸਾਡੇ ਨਾਲ YouTube ਰਾਹੀਂ, Instagram ਰਾਹੀਂ ਔਰ Facebook ਰਾਹੀਂ।
ਪਾਪ ਬੋਲਦੇ, ਹੋ ਮਿੱਤਰਾਂ ਨੂੰ ਬੋਲਣ ਦੀ ਲੋੜ।